ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ Jandu bajewala। ਹਾਂਜੀ, ਬਹੁਤ ਘੈਂਟ ਆਫਰ ਲੈ ਕੇ ਆਏ ਆ ਤੁਹਾਡੇ ਵਾਸਤੇ। 35,000 ਰੁਪਏ ਦੀ ਰੇਹੜੀ ਤੁਹਾਨੂੰ ਦੇਵਾਂਗੇ ਸਿਰਫ 30,000 ਰੁਪਏ ਦੇ ਵਿੱਚ। ਤੇ ਇਹਨੂੰ ਰੇਹੜੀ ਨਹੀਂ ਕਹਿ ਸਕਦੇ, ਮਿਨੀ ਟਰਾਲੀ ਵੀ ਕਹਿ ਸਕਦੇ, ਕਿਉਂਕਿ ਜਿਹੜੀ ਇਹਦੀ ਲੰਬਾਈ ਚੌੜਾਈ ਹੈ, ਇਹਦੀ ਲੰਬਾਈ ਹੈਗੀ ਹੈ 8.25 ਫੁੱਟ ਇਹਦੀ ਲੰਬਾਈ ਹੈ ਤੇ 5 ਫੁੱਟ ਇਹਦੀ ਚੌੜਾਈ ਹੈ। ਕਿਉਂਕਿ ਜੋ ਆਮ ਰੇਹੜੀ ਆਪਾਂ ਤਿਆਰ ਕਰੀਏ ਤਾਂ ਉਹ 6 ਫੁੱਟ ਇਸ ਤਰ੍ਹਾਂ ਲੰਬਾਈ ਹੋਊਗੀ ਤੇ 5 ਫੁੱਟ ਚੌੜਾਈ ਹੋਊਗੀ। ਤੇ ਬਿਲਕੁਲ ਫਰੈਸ਼ ਪੀਸ ਤਿਆਰ ਕਰਿਆ ਆਪਾਂ, ਤੁਸੀਂ ਚੈੱਕ ਕਰ ਸਕਦੇ ਹੋ। ਨਵੇਂ ਰਿੰਬ ਚੈੱਕ ਕਰੋ, ਨਵੇਂ ਰਿੰਬ ਯੂਨੀਵਰਸਲ ਦੇ, ਤੇ ਬਾਕੀ ਸਾਰਾ A to Z material ਨਵਾਂ, ਕਿੱਕਰ ਦੇ ਫੱਟੇ ਲਾਏ ਹੋਏ ਨੇ, ਚੈੱਕ ਕਰ ਸਕਦੇ ਹੋ ਤੁਸੀਂ, 1 ਇੰਚੀ ਮੋਟਾਈ ਦੇ ਫੱਟੇ ਨੇ। ਤੇ ਬਾਕੀ ਸਾਈਡਾਂ ਆ ਗਈਆਂ, ਚੈੱਕ ਕਰੋ। ਤੁਹਾਨੂੰ ਕੰਪਲੀਟ ਤਿਆਰ ਕਰਕੇ ਜਿਹੜੀ ਇਹ 30,000 ਰੁਪਏ ਦੀ ਤੁਹਾਨੂੰ ਸੇਲ ਕਰ ਦਾਂਗੇ। ਤੇ ਬਾਕੀ ਜੇ ਆਪਾਂ ਜੋੜ ਲਾਈਏ ਤਾਂ ਇਹ 35 ਤੋਂ 38,000 ਦੇ ਵਿੱਚ ਵਿੱਚ ਤਿਆਰ ਹੁੰਦੀ ਹੈ। ਤੇ ਬਾਕੀ ਖਾਸ ਗੱਲ ਇੱਕ ਹੋਰ ਹੈ, 750 16 ਦੇ ਆਪਾਂ ਟਾਇਰ ਪਾਉਣੇ ਆ, ਜਿੰਨੀਆਂ ਆਪਾਂ ਰੇਹੜੀਆਂ ਤਿਆਰ ਕਰਦੇ ਹਾਂ। ਤੇ ਆਹ ਆਪਾਂ ਹੋਰ ਤਿਆਰ ਕਰੀ ਜਾਂਦੇ, ਇਹਦੇ ਵੀ 750 16 ਦੇ ਟਾਇਰ ਨੇ, ਚੈੱਕ ਕਰੋ। ਜਿੰਨਾ ਮਰਜ਼ੀ ਤੁਸੀਂ ਵਜ਼ਨ ਪਾ ਸਕਦੇ ਹੋ ਇਹਦੇ 'ਚ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਆਊਗੀ। ਰਿੰਬ ਟਾਇਰ ਹਿੱਸਾ ਟੋਟਲ ਨਵਾਂ, ਤੇ ਜਿਹੜੇ ਆਪਣੇ ਟਾਇਰ ਹੋਣਗੇ 40 ਤੋਂ 50 ਪੈਸੇ ਦੇ ਵਿੱਚ ਵਿੱਚ ਹੁੰਦੇ ਆ। ਕੋਈ ਇਸ਼ੂ ਵਾਲੀ ਗੱਲ ਨਹੀਂ, ਕਿਉਂਕਿ ਸਾਰਾ ਫਰੈਸ਼ ਪੀਸ ਹੁੰਦਾ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਆਪਣਾ ਲੋਗੋ ਲੱਗਿਆ ਹੋਇਆ। ਤੇ ਜਿਹੜੀ ਇੱਕ ਇਹ 'ਚ ਹੋਰ ਇੱਕ ਖਾਸ ਗੱਲ ਹੈਗੀ ਆ, ਆਪਣਾ ਇਹ 4 ਇੰਚੀ ਚੈਨਰ ਚੈੱਕ ਕਰੋ ਤੁਸੀਂ, ਗਾਟੇ ਦੇ ਫਰੰਟ ਚੈੱਕ ਕਰ ਸਕਦੇ ਹੋ। 4 ਇੰਚੀ ਆਪਾਂ ਜਿਹੜਾ ਇਹਦਾ ਚੈਨਰ ਲਾਇਆ, ਚੈੱਕ ਕਰੋ, 4 ਇੰਚੀ ਚੈਨਰ ਫਰੰਟ ਇਹਦਾ। ਇੱਧਰ ਟੂਲ ਬਣਾਤਾ ਵੀ ਕੁਛ ਵੀ ਆਪਾਂ ਸਮਾਨ ਰੱਖ ਸਕਦੇ ਹਾਂ ਇੱਥੇ, ਕੋਈ ਵੀ ਚੀਜ਼ ਰੱਖ ਸਕਦੇ ਹਾਂ ਇੱਥੇ। ਤੇ ਬਹੁਤ ਹੀ ਘੈਂਟ ਤਰੀਕੇ ਨਾਲ ਤਿਆਰ ਕਰੀ ਆਪਾਂ। ਤੇ ਬਾਕੀ ਇਹ ਆਪਣੀ ਤਿਆਰ ਕਰੀ ਹੈ ਜਿਹੜੀ 4 ਇੰਚੀ ਚੈਨਰ ਵਾਲੀ। ਤੇ ਇੱਕ ਰੇਹੜੀ ਜਿਹੜੀ ਆ ਖੜੀ ਹੈ, 8 ਫੁੱਟ ਲੰਬਾਈ ਤੇ 5 ਫੁੱਟ ਚੌੜਾਈ ਹੈ ਤੇ 3 ਇੰਚੀ ਚੈਨਰ ਦੇ ਨਾਲ, ਇਹ ਤੁਹਾਨੂੰ ਸਿਰਫ ਦੇ ਦਾਂਗੇ 25,000 ਰੁਪਏ ਦੇ ਵਿੱਚ। ਚੈੱਕ ਕਰੋ, ਬਿਲਕੁਲ ਫਰੈਸ਼ ਪੀਸ ਨੇ, ਸੇਮ ਹੀ ਆ, 750 16 ਦੇ ਟਾਇਰ, ਨਵੇਂ ਰਿੰਬ, ਟਾਇਰ ਹਿੱਸਾ ਨਵਾਂ, ਬਿਲਕੁਲ ਤਿਆਰ ਫਰੈਸ਼ ਪੀਸ ਨੇ ਦੋਨੇ। ਤੇ ਬਾਕੀ ਉਹ ਤਿਆਰ ਕਰ ਰਹੇ ਆ। ਆਪਣੀ ਮੇਨ ਗੱਲ, ਖਾਸ ਗੱਲ ਇਹ ਹੁੰਦੀ ਹੈ, ਕਿਉਂਕਿ ਆਪਾਂ ਟਾਇਰ ਆ ਜਿਹੜੇ ਤੁਸੀਂ ਚੈੱਕ ਕਰੋ, ਕਿਉਂਕਿ ਜਿਹੜੀਆਂ ਆਪਾਂ ਰੇਹੜੀਆਂ ਤਿਆਰ ਕਰੀਆਂ 750 16 ਦੇ ਟਾਇਰ, ਕਿਉਂਕਿ ਇਹ 'ਚ ਜਿੰਨਾ ਮਰਜ਼ੀ ਤੁਸੀਂ ਵਜ਼ਨ ਪਾ ਸਕਦੇ ਹੋ। ਤੇ ਮੇਨ ਗੱਲ ਇਹੀ ਹੈ, ਆਪਾਂ ਰਿੰਬ ਟਾਇਰ ਹਿੱਸਾ ਬਿਲਕੁਲ ਨਵਾਂ ਫਰੈਸ਼ ਪੀਸ ਤੁਹਾਨੂੰ ਮਿਲੂਗਾ ਸਾਰਾ ਤਿਆਰ ਕਰਿਆ ਹੋਇਆ। ਤੇ ਆਹ ਰੇਹੜੀ ਤੁਹਾਨੂੰ ਮਿਲੂਗੀ 25,000 ਰੁਪਏ ਦੀ, ਤੇ ਆਹ ਤੁਹਾਨੂੰ ਮਿਲੂਗੀ 30,000 ਰੁਪਏ ਦੀ। ਬਿਲਕੁਲ ਫਰੈਸ਼ ਪੀਸ ਨੇ ਜੇ ਤੁਸੀਂ ਹੁਣ ਆਰਡਰ ਕਰਦੇ ਹੋ ਤਾਂ। ਤੇ ਬਾਕੀ ਆਪਾਂ ਤਿਆਰ ਕਰ ਰਹੇ ਹਾਂ ਇੱਕ ਹੋਰ ਬਿਲਕੁਲ ਫਰੈਸ਼ ਪੀਸ, ਇਹਦਾ ਵੀ ਜਮਾ ਸਿਸਟਮ ਇਹੀ ਆ ਸਾਰਾ 4 ਇੰਚੀ ਚੈਨਰ ਦੇ ਨਾਲ। ਜਲਦੀ ਇਹ ਵੀ ਤਿਆਰ ਕਰਕੇ ਤੇ ਤੁਹਾਨੂੰ ਇਹ 'ਤੇ ਵੀ ਕੋਈ ਆਫਰ ਦਿੰਨੇ ਆ। ਓਕੇ ਜੀ, ਧੰਨਵਾਦ। ਬਾਕੀ ਖਾਸ ਗੱਲ ਇੱਕ ਹੋਰ ਹੈ, ਤੁਹਾਡੇ ਮਨਪਸੰਦ ਦਾ ਜਿਹੜਾ ਆਪਾਂ ਇਹਨੂੰ ਪੇਂਟ ਕਰਵਾ ਸਕਦੇ ਹਾਂ, ਜਿਹੜਾ ਤੁਸੀਂ ਕਹੋਗੇ ਆਪਾਂ ਨਵੀਂ ਰੇਹੜੀ ਨੂੰ ਉਹੋ ਜਿਹਾ ਆਪਾਂ ਪੇਂਟ ਕਰਵਾ ਦਾਂਗੇ। ਜਿਵੇਂ ਇਸ ਤਰ੍ਹਾਂ ਆਪਾਂ ਰੇਹੜੀ ਤਿਆਰ ਕਰ ਰਹੇ ਹਾਂ, ਤੁਹਾਡੇ ਮਨਪਸੰਦ ਆਪਾਂ ਜਿਹੜਾ ਰੰਗ ਕਰਵਾ ਦਾਂਗੇ।